ਮੈਜੋਰਟੀ ਕਿਸੇ ਪਾਰਟੀ ਨੂੰ ਨਹੀਂ ਮਿਲੀ, ਆਮ ਆਦਮੀ ਪਾਰਟੀ ਸਭ ਨਾਲੋਂ ਵੱਡੀ ਪਾਰਟੀ ਬਣ ਕੇ ਉੱਭਰੀ ਹੈ, ਪਰ ਮੇਅਰ ਨੂੰ ਲੈ ਕੇ ਜੋੜ ਤੋੜ ਚੱਲਦਾ ਹੋਇਆ ਨਜ਼ਰ ਆ ਰਿਹਾ।
ਦੇਖੋ, ਜੋੜ ਤੋੜ ਵਾਲਾ ਕੋਈ ਕੰਮ ਨਹੀਂ ਹੈਗਾ। ਆਮ ਆਦਮੀ ਪਾਰਟੀ ਨੇ ਮੇਅਰ ਬਣਾਉਣਾ, ਲੁਧਿਆਣੇ ਨੂੰ ਜਲਦੀ ਮੇਅਰ ਬ- ਮਿਲਣ ਜਾ ਰਿਹਾ। ਬਸ ਫੈਸਲਾ ਹੋਇਆ ਹੋਇਆ ਵਾ, ਪਾਰਟੀ ਨੇ ਬਸ ਨਾਮ ਹੀ ਕਰਨਾ।
ਪਰ ਕਿਸ ਤਰ੍ਹਾਂ ਸਾਹਮਣੇ ਆਏਗਾ? ਹਜੇ ਵੀ ਜਿਹੜਾ ਵਾ ਅੰਕੜਾ ਪੰਜ ਦਾ ਘੱਟ ਜਾ ਰਿਹਾ ਵਾ। ਕੈਂਡੀਡੇਟਾਂ ਨੂੰ ਜਿਹੜਾ ਵਾ ਵੱਡੇ ਵੱਡੇ ਲਾਲਚ ਦਿੱਤੇ ਜਾ ਰਹੇ ਆ, ਪੈਸੇ ਦੇ ਲਾਲਚ ਦਿੱਤੇ ਜਾ ਰਹੇ ਆ, ਅਹੁਦਿਆਂ ਦੇ ਲਾਲਚ ਦਿੱਤੇ ਜਾ ਰਹੇ ਆ, ਤੋੜਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ।
ਸਾਡੇ ਕੋਲ ਭਾਜਪਾ ਤਰ੍ਹਾਂ ਪੈਸਾ ਤਾਂ ਹੈ ਨਹੀਂਗਾ, ਨਾ ਅਸੀਂ ਕਿਸੇ ਨੂੰ ਤਿੰਨ ਸਾਲਾਂ 'ਚ ਲੁੱਟਿਆ, ਨਾ ਕਿਸੇ ਨੂੰ ਕੁੱਟਿਆ। ਇਕਿਆਲੀ ਤੇ ਨਾਲੇ ਮੈਂ ਤੁਹਾਨੂੰ ਇਹ ਦੱਸ ਦਿੰਦਾ, ਸੱਤ ਅਸੀਂ ਐਮ ਐਲ ਏ ਵੀ ਵੋਟ ਪਾਉਣ ਦੇ ਅਧਿਕਾਰ ਰੱਖਦੇ ਹਾਂ।
ਤੁਸੀਂ ਕਹਿ ਰਹੇ ਹੋ ਸਮਰਥਨ ਨਹੀਂ ਦਿੱਤਾ, ਸ਼ਾਮਲ ਹੋਏ ਨੇ, ਪਰ ਇਹਦੇ ਤੇ ਵੀ ਜਿਹੜਾ ਵਾ ਵੱਡੇ ਸਵਾਲ ਵਿਰੋਧੀ ਖੜੇ ਕਰਦੇ ਹੋਏ ਨਜ਼ਰ ਆ ਰਹੇ ਨੇ।
ਕਾਂਗਰਸੀਆਂ ਨੇ ਵੀ ਬਹੁਤ ਜ਼ੋਰ ਲਾਇਆ, ਭਾਜਪਾ ਵਾਲਿਆਂ ਨੇ ਵੀ, ਉਹ ਦੱਸ ਰਹੇ ਸੀਗੇ ਜ਼ੋਰ ਲਾਇਆ, ਪਰ ਸਾਡੀਆਂ ਨੀਤੀਆਂ ਤੇ ਨੀਅਤ ਨੂੰ ਦੇਖ ਕੇ ਉਹ ਬੰਦਿਆਂ ਨੇ ਸਾਡੇ ਨਾਲ ਖੜੇ ਆ, ਸਾਡੇ ਨਾਲ ਸਾਥ ਦਿੱਤਾ।
ਕਹਿੰਦੇ ਨੇ ਕਿ ਜਿਹੜੇ ਆਮ ਆਦਮੀ ਜਿਹੜਾ Akali Dal ਦਾ ਉਮੀਦਵਾਰ ਇੱਕ ਦਿਨ ਪਹਿਲਾਂ ਉਹਦੇ ਤੇ ਪਰਚਾ ਹੁੰਦਾ ਵਾ ਕਿਡਨੈਪਿੰਗ ਦਾ ਤੇ ਹੋਰ ਧਾਰਾਵਾਂ ਲਾ ਕੇ ਉਹਦੇ ਤੇ ਪਰਚਾ ਹੁੰਦਾ, ਦੂਜੇ ਦਿਨ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਾ ਲਿੱਤਾ ਜਾਂਦਾ ਵਾ। ਇਹ ਜੋੜ ਤੋੜ ਦੀ ਰਾਜਨੀਤੀ ਚੱਲਦੀ ਹੋਈ ਨਜ਼ਰ ਆ ਰਹੀ ਹੈ।
ਦੇਖੋ, ਜੋੜ ਤੋੜ ਤਾਂ ਹੁੰਦਾ ਜੇ ਕਿਸੇ ਨੂੰ ਜ਼ਬਰਦਸਤੀ ਕੋਈ ਲੈ ਕੇ ਆਇਆ ਹੋਵੇ।
ਵਿਰੋਧੀ ਕਹਿੰਦੇ ਨੇ ਕਿ ਅਗਰ ਕੰਮ ਕੀਤੇ ਹੁੰਦੇ ਤਾਂ ਇੰਨੀ ਬੁਰੀ ਦਰਦ ਬੁਰੀ ਦਸ਼ਾ ਜਿਹੜੀ ਆ ਆਮ ਆਦਮੀ ਪਾਰਟੀ ਦੀ ਸੈਂਟਰ ਵਿੱਚ ਨਾ ਹੁੰਦੀ। ਐਮਐਲਏ ਸਾਹਿਬ ਆਪਣੀ ਪਤਨੀ ਨੂੰ ਚੋਣ ਜਿਹੜੇ ਨੇ ਜਿਤਾਉਣ ਦੇ ਵਿੱਚ ਨਾਕਾਮਯਾਬ ਰਹੇ ਨੇ।
ਇੱਕੋ ਗੱਲ ਸੁਣੋ, ਇੱਥੇ ਮੰਤਰੀਆਂ ਦੇ ਵੀ ਹਾਰ ਗਏ, ਜਿਹੜੇ ਵਿਰੋਧੀ ਆ ਉਹਨਾਂ ਨੂੰ ਪੁੱਛੋ ਵੀ ਤੁਹਾਡੇ ਮੰਤਰੀ ਵੀ ਹਾਰ ਗਏ, ਉਹ ਕਿਵੇਂ ਹਾਰ ਗਏ? ਅਸੀਂ ਉਹ ਫਤਵਾ ਜਿਹੜਾ ਲੋਕਤੰਤਰ ਦਾ ਉਹ ਮ- ਮੰਨਦੇ ਆ, ਉਹ ਲੋਕਾਂ ਦਾ ਫਤਵਾ ਵਾ, ਲੋਕਾਂ ਨੇ ਦਿੱਤਾ, ਬਹੁਤ ਵਧੀਆ ਕੀਤਾ ਜੋ ਕੀਤਾ।
ਬੀਜੇਪੀ ਵਾਲੇ ਕਹਿੰਦੇ ਨੇ ਕਿ ਤੁਸੀਂ ਧੱਕਾ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਤੁਹਾਡਾ ਧੱਕਾ ਚੱਲਣ ਨਹੀਂ ਦਿੱਤਾ, ਲੋਕਾਂ ਨੇ ਵੋਟ ਪਾ ਕੇ ਜਿਹੜਾ ਵਾ ਉਸ ਧੱਕੇ ਦਾ ਜਵਾਬ ਦਿੱਤਾ।
ਜਦੋਂ ਧੱਕਾ, ਪਹਿਲਾਂ ਗੱਲ ਪਹਿਲਾਂ ਗੱਲ ਸੁਣ ਲਓ, ਧੱਕੇ ਕਰਨ ਤੇ ਆ ਜਾਈਏ ਤੇ ਧੱਕਾ ਰੁਕਦਾ ਨਹੀਂ ਹੁੰਦਾ। ਧੱਕੇ ਦਾ ਨਾਮ ਹੀ ਮਾੜਾ। ਬੀਜੇਪੀ ਵਾਲਿਆਂ ਨੂੰ ਕਹੋ ਹਮੇਸ਼ਾ ਤੇ ਮੋਦੀ ਵਾਲੀਆਂ ਮਸ਼ੀਨਾਂ ਨਹੀਂ ਚੱਲ ਰਹੀਆਂ ਪੰਜਾਬ 'ਚ। ਇਸ ਗੱਲ ਦਾ ਹਜੇ ਧੱਕੇ ਦਾ ਮੀਨਿੰਗ ਨਹੀਂ ਪਤਾ। ਧੱਕਾ ਤਾਂ ਉਹ ਹੁੰਦਾ ਜਿਵੇਂ ਹਰਿਆਣੇ 'ਚ ਲੋਕਾਂ ਨੇ ਫਤਵਾ ਦਿੱਤਾ ਹੋਇਆ ਸੀਗਾ, ਸਾਰੇ ਲੋਕ ਹੱਥ ਤੇ ਹੱਥ ਰੱਖ ਕੇ ਬਹਿ ਗਏ ਵੀ ਸਾਡੀਆਂ ਵੋਟਾਂ ਦਾ ਅਸੀਂ ਕਿਸੇ ਪਾਰਟੀ ਨੂੰ ਪਾਈਆਂ ਸੀ, ਪੈ ਕਿਸੇ ਨੂੰ ਗਈਆਂ। ਉਹ ਮੋਦੀ ਤੇ ਅਮਿਤ ਸ਼ਾਹ ਦੀ ਮਸ਼ੀਨ ਆ ਜਿਹੜੀ ਧੱਕੇ ਵਾਲੀ ਆ।
ਰਵਨੀਤ ਬਿੱਟੂ ਕਹਿੰਦੇ ਨੇ ਕਿ ਐਮਐਲਏ ਪਰਾਸ਼ਰ ਤੇ ਐਮਐਲਏ ਗੋਗੀ ਮੇਰੇ ਖਿਲਾਫ ਬੋਲਦੇ ਰਹੇ, ਪਰ ਆਪਣੀਆਂ ਪਤਨੀਆਂ ਨੂੰ ਚੋਣ ਨਹੀਂ ਜਿਤਾ ਪਾਏ। ਮੇਰੇ ਖਿਲਾਫ ਬੋਲਣ ਦਾ ਨਤੀਜਾ ਕਿ ਰੌਲਾ ਘੱਟ ਪਾਉਂਦੇ, ਕੰਮ ਕਰਦੇ ਤਾਂ ਸ਼ਾਇਦ ਆਪਣੀ ਪਤਨੀਆਂ ਨੂੰ ਚੁਣਾਵ ਜਿਤਾ ਪਾ ਲੈਣ।
ਬਿੱਟੂ ਦਾ ਸ਼ਰਾਬੀਆਂ ਨੂੰ ਛੁਡਾਉਣ ਲਈ ਤੁਹਾਡੇ ਸਾਹਮਣੇ ਇੱਥੇ ਫਿਰਦਾ ਸੀ, ਸ਼ਰਾਬ ਜਿਹੜੇ ਬ- ਲੋਕਾਂ ਨੂੰ ਅਹ, ਇਲੈਕ- ਚੋਣ ਕਮਿਸ਼ਨ ਦਾ ਉਲੰਘਣਾ ਕਰਦੇ ਸੀ, ਉਹਨਾਂ ਨੂੰ ਤਾਂ ਬਿੱਟੂ ਛੁਡਾਉਣ ਨੂੰ ਫਿਰਦਾ ਸੀ ਕੇਂਦਰ ਦਾ ਮੰਤਰੀ ਹੋ ਕੇ। ਬਿੱਟੂ ਕਿੱਡਾ ਕੁ ਸੰਨਿਆਸੀ ਸਮਝ ਲਿਆ ਤੁਸੀਂ ਵੀ ਉਹਦਾ ਕੋਈ ਕਿਸੇ ਨੂੰ ਕਹਿਣ ਤੇ ਲੱਗ ਗਿਆ। ਜੇ ਅਸੀਂ ਆਪ ਨਾ ਇਹਦੇ ਅੱਗੇ ਖੜਦੇ, ਇਹ ਤਾਂ ਡੇਢ ਸੌ ਗਨਮੈਨਾਂ ਦਾ ਫਾਇਦਾ ਲੈ ਕੇ ਸਾਰਿਆਂ ਨੂੰ ਇਹ ਡਰਾਉਂਦਾ ਫਿਰਦਾ ਲੋਕਾਂ ਨੂੰ ਲੁਧਿਆਣੇ 'ਚ।
ਉਹਨੂੰ ਕਹਾ ਉਹ ਕੰਮ ਨਾ ਕਰ ਜਿਹੜੇ ਕੋਈ ਹਾਰ ਜਿੱਤ ਆ ਲੋਕਤੰਤਰ, ਤੂੰ ਤਾਂ ਲੋਕਤੰਤਰ ਨੂੰ ਖਤਮ ਕਰਨ ਵਾਲਾ ਕੰਮ ਕਰ ਰਿਹਾ ਸੀਗਾ, ਚੋਣ ਕਮਿਸ਼ਨ ਦੀ ਉਲੰਘਣਾ ਕਰਕੇ ਸ਼ਰਾਬ ਛਡਾਉਣ ਆਇਆ ਸੀਗਾ।
ਉਹ ਕਹਿੰਦੇ ਤੁਸੀਂ ਧੱਕਾ ਕਰ ਰਹੇ ਸੀਗੇ, ਉਹਨਾਂ ਦੀ ਗੱਡੀ ਘੇਰ ਲਈ, ਉਹਨਾਂ ਨੂੰ ਨਾਅਰੇਬਾਜ਼ੀ ਤੁਹਾਡੇ ਵਰਕਰ ਉਹਨਾਂ ਦੇ ਖਿਲਾਫ ਕਰਦੇ ਸੀਗੇ। ਉਹ ਕਹਿੰਦੇ ਕਿ ਹਾਂ ਵੀ ਇਹ ਤਾਂ ਸਾਨੂੰ ਜਿਹੜਾ ਵਾ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਚਲੋ ਡੇਢ ਸੌ ਗਨਮੈਨ ਲੈ ਕੇ ਕਮਾਂਡੋ ਨਾਲ ਜੇ ਅਸੀਂ ਰੋਕ ਸਕਦੇ ਹਾਂ, ਫਿਰ ਤਾਂ ਸਾਡੇ 'ਚ ਤਾਕਤ ਵੱਧ ਹੋਈ। ਪਰ
ਨਤੀਜਿਆਂ ਤੋਂ ਸੰਤੁਸ਼ਟ ਹੋ ਤੁਸੀਂ ਜਿਹੜੇ ਨਤੀਜੇ ਲੁਧਿਆਣਾ ਦੇ ਵਿੱਚ ਸਾਹਮਣੇ ਆਏ ਆ? ਜਿੰਨੀਆਂ ਕੁ ਉਮੀਦਾਂ ਸੀ, ਤੁਸੀਂ ਲਾਸਟ ਇੰਟਰਵਿਊ ਜਦੋਂ ਕੀਤੀ ਸੀ ਤੁਸੀਂ ਕਿਹਾ ਸੀ ਕਿ ਪਚਾਨਵੇਂ ਦੇ ਪਚਾਨਵੇਂ ਜਿੱਤ ਕੇ ਜਿਹੜਾ ਵਾ ਇਤਿਹਾਸ ਰਚਾਂਗੇ।
ਲੋਕਤੰਤਰ ਦੇ ਉੱਤੇ ਸਾਨੂੰ ਸਭ ਨਾਲੋਂ ਵੱਡਾ ਭਰੋਸਾ ਕਰਨਾ ਚਾਹੀਦਾ।
ਕੀ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ ਆਮ ਆਦਮੀ ਪਾਰਟੀਆਂ ਦੇ ਐਮਐਲਏ ਦੇ ਪਰਿਵਾਰਿਕ ਮੈਂਬਰ ਜਦੋਂ ਹਾਰ ਜਾਂਦੇ ਨੇ ਤੇ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ?
ਨਹੀਂ ਨਹੀਂ ਨਹੀਂ, ਕੋਈ ਪਰਿਵਾਰਕ ਮੈਂਬਰ ਦਾ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਤਿੰਨ ਸੀਟਾਂ 'ਚੋਂ ਦੋ ਜਿੱਤ ਗਏ, ਅਸੀਂ ਕਾਹਦਾ ਹਾਰੇ ਆ? ਇਹਨਾਂ ਨੇ ਦੋ ਹਜ਼ਾਰ ਤੇਈ ਦੀ ਜਿਹੜੀ ਸੂਚੀ ਸੀਗੀ, ਉਹਦੇ ਵਿੱਚ ਲਿਸਟਾਂ ਸੈਂਕੜਿਆਂ ਦੇ ਹਿਸਾਬ ਨਾਲ ਵੋਟਾਂ ਹੈ ਨਹੀਂ ਸੀ, ਲੋਕਾਂ ਨੂੰ ਵੋਟਾਂ ਪਾਉਣ ਲੱਗੇ ਪਰੇਸ਼ਾਨੀ ਹੋਈ। ਸਵਾਲ ਸਾਡੇ ਘਰਦਿਆਂ ਦਾ ਜਿੱਤਣ ਹਾਰਨ ਦਾ ਨਹੀਂਗਾ, ਲੋਕਾਂ ਦਾ ਫਤਵਾ ਮੰਨਣਾ ਚਾਹੀਦਾ। ਪ੍ਰਸ਼ਾਸਨ ਦੀ ਇਸ ਕੰਮ ਦੇ ਵਿੱਚ ਮੈਂ ਗੋਗੀ ਜੀ ਦੀ ਗੱਲ ਨਾਲ ਸਹਿਮਤ ਹਾਂ, ਉਹਦੇ ਵਿੱਚ ਕਮਜ਼ੋਰੀ ਆ ਉਸ ਗੱਲ ਦੀ।
ਕਹਿੰਦੇ ਜਦੋਂ ਪਾਰਟੀ ਬਣੀ ਦੂਜੀ ਪਾਰਟੀਆਂ ਤੋਂ ਉਮੀਦਵਾਰ ਲੈ ਕੇ ਆਏ, ਜਦੋਂ ਸਰਕਾਰ ਬਣਾਣੀ ਹੋਵੇ ਐਮਐਲਏ ਇਹਨਾਂ ਕੋਲ ਆਪਣੇ ਨਹੀਂ ਹੁੰਦੇ, ਦੂਜੀ ਪਾਰਟੀਆਂ ਤੋਂ ਐਮਐਲਏ ਉਧਾਰੇ ਕੈਂਡੀਡੇਟ ਲੈ ਕੇ ਆਉਂਦੇ ਨੇ।
ਆ ਉਹਨੂੰ ਕਹੋ ਆਪਣੇ ਬੰਦਿਆਂ ਨੂੰ ਪਾ ਕੇ ਰੱਖਣ ਰੱਸਾ, ਤੇ ਫਿਰ ਸਾਡੀ ਪਾਰਟੀ 'ਚ ਕੋਈ ਆਉਂਦਾ ਅਸੀਂ ਕੀ ਦਰਵਾਜ਼ੇ ਬੰਦ ਕਰ ਲਾਂਗੇ ਉਹਦੇ ਲਈ? ਜਾਂ ਤਾਂ ਦੱਸੋ ਵੀ ਤੁਹਾਡੇ ਲੋਕਾਂ ਨੂੰ ਅਸੀਂ ਜ਼ਬਰਦਸਤੀ ਲਿਆ ਰਹੇ ਹਾਂ।
ਤੁਹਾਡੇ ਤੇ ਸਿੱਧਾ ਕਹਿ ਰਹੇ ਨੇ ਕਿ ਤੁਸੀਂ ਆਪਣੇ ਬ੍ਰਦਰ ਨੂੰ ਮੇਅਰ ਬਣਾਉਣ ਵਾਸਤੇ ਜਿਹੜਾ ਵਾ ਸਪੋਰਟ ਇਕੱਠੀ ਕਰ ਰਹੇ ਹੋ।
ਪੱਪੀ ਪਰਾਸ਼ਰ ਕੋਈ ਈਡੀ ਤੇ ਸੀਬੀਆਈ ਦਾ ਮਹਿਕਮਾ ਨਹੀਂਗਾ। ਮੇਰੇ ਬ੍ਰਦਰ ਨੇ ਜੇ ਬਣਨਾ ਤਾਂ ਉਹ ਆਪਣੀ ਕਾਬਲੀਅਤ ਨਾਲ ਬਣਨਾ, ਪੱਪੀ ਪਰਾਸ਼ਰ ਪਿੱਛੇ ਨਹੀਂ ਬਣਨਾ।
ਨਗਰ ਨਿਗਮ ਚੋਣਾਂ ਦੇ ਨਤੀਜੇ ਸਾਹਮਣੇ ਆ ਚੁੱਕੇ ਨੇ ਤੇ ਪੰਜਾਬ ਦੀ ਸਭ ਤੋਂ ਵੱਡੀ ਨਗਰ ਨਿਗਮ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੀ ਹੈ, ਪਰ ਮੇਅਰ ਚੋਣ ਨੂੰ ਲੈ ਕੇ ਹਜੇ ਤੱਕ ਰੇੜਕਾ ਬਰਕਰਾਰ ਹੈ। ਲੁਧਿਆਣੇ ਨੂੰ ਮੇਅਰ ਕਦੋਂ ਮਿਲੇਗਾ, ਕਦੋਂ ਲੁਧਿਆਣੇ ਨੂੰ ਹਾਊਸ ਜਿਹੜਾ ਵਾ ਬਣਨ ਜਾ ਰਿਹਾ ਵਾ, ਉਸ ਦੇ ਵਿੱਚ ਮੇਅਰ ਕੌਣ ਹੋਏਗਾ, ਇਸ ਨੂੰ ਲੈ ਕੇ ਸਸਪੈਂਸ ਬਰਕਰਾਰ ਹੈ। ਗੱਲਬਾਤ ਕਰਾਂਗੇ ਅੱਜ ਇਸੇ ਮੁੱਦੇ ਦੇ ਉੱਤੇ, ਸਾਡੇ ਨਾਲ ਮੌਜੂਦ ਨੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ। ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਪੱਪੀ ਜੀ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੀ ਸਭ ਤੋਂ ਵੱਡੀ ਨਗਰ ਨਿਗਮ ਲੁਧਿਆਣਾ, ਰਿਜ਼ਲਟ ਸਾਹਮਣੇ ਆ ਚੁੱਕੇ ਨੇ, ਕਲੀਅਰ ਮੈਜੋਰਟੀ ਕਿਸੇ ਪਾਰਟੀ ਨੂੰ ਨਹੀਂ ਮਿਲੀ, ਆਮ ਆਦਮੀ ਪਾਰਟੀ ਸਭ ਨਾਲੋਂ ਵੱਡੀ ਪਾਰਟੀ ਬਣ ਕੇ ਉੱਭਰੀ ਹੈ, ਪਰ ਮੇਅਰ ਨੂੰ ਲੈ ਕੇ ਜੋੜ ਤੋੜ ਚੱਲਦਾ ਹੋਇਆ ਨਜ਼ਰ ਆ ਰਿਹਾ।
ਦੇਖੋ, ਜੋੜ ਤੋੜ ਵਾਲਾ ਕੋਈ ਕੰਮ ਨਹੀਂ ਹੈਗਾ। ਆਮ ਆਦਮੀ ਪਾਰਟੀ ਨੇ ਮੇਅਰ ਬਣਾਉਣਾ, ਸਾਡੀ ਲੀਡਰਸ਼ਿਪ ਸਾਰੀ ਕਰਕੇ ਫੈਸਲਾ ਜਿਹਨੂੰ ਵੀ ਮੇਅਰ ਬਣਾਊਗੀ, ਸਾਰੇ ਅਸੀਂ ਜਿੰਨੇ ਵੀ ਆਪਣੇ ਚੁਣੇ ਹੋਏ ਨੁਮਾਇੰਦੇ ਆ ਤੇ ਜਿੰਨੇ ਵੀ ਐਮ ਐਲ ਏ ਆ, ਉਸ ਕੰਮ ਦਾ ਫਤਵਾ ਜਿਹੜਾ ਜੋ ਪਾਰਟੀ ਸਾਡਾ ਫੈਸਲਾ ਲਊਗੀ, ਅਸੀਂ ਉਹਦੇ ਨਾਲ ਖੜ੍ਹੇ ਆ। ਲੁਧਿਆਣੇ ਨੂੰ ਜਲਦੀ ਮੇਅਰ ਬ- ਮਿਲਣ ਜਾ ਰਿਹਾ, ਬਸ ਫੈਸਲਾ ਹੋਇਆ ਹੋਇਆ ਵਾ, ਪਾਰਟੀ ਨੇ ਬਸ ਨਾਮ ਹੀ ਕਰਨਾ, ਬਸ ਜਦੋਂ ਇੱਕ ਦੋ ਦਿਨਾਂ ਦੇ ਵਿੱਚ ਜਦੋਂ ਜਲਦੀ ਕਰਕੇ ਲੁਧਿਆਣੇ ਨੂੰ ਮੇਅਰ ਮਿਲੂਗਾ।
ਤੁਸੀਂ ਕਹਿ ਰਹੇ ਹੋ ਕਿ ਜੋੜ ਤੋੜ ਕੋਈ ਨਹੀਂ ਚੱਲ ਰਿਹਾ, ਪਾਰਟੀ ਨੇ ਮੇਅਰ ਬਣਾਉਣਾ ਤੇ ਨਾਮ ਡਿਕਲੇਅਰ ਇੱਕ ਦੋ ਦਿਨ ਦੇ ਵਿੱਚ ਸਾਹਮਣੇ ਆ ਜਾਏਗਾ, ਪਰ ਕਿਸ ਤਰ੍ਹਾਂ ਸਾਹਮਣੇ ਆਏਗਾ ਇਹ ਵੀ ਇੱਕ ਵੱਡਾ ਸਵਾਲ ਖੜਾ ਹੁੰਦਾ, ਕਿਉਂਕਿ ਇਕਤਾਲੀ ਸੀਟਾਂ ਤੁਹਾਡੇ ਕੋਲ ਨੇ, ਦੋ ਉਮੀਦਵਾਰਾਂ ਨੇ ਤੁਹਾਨੂੰ ਸਮਰਥਨ ਕਰਤਾ, ਹਜੇ ਵੀ ਜਿਹੜਾ ਵਾ ਅੰਕੜਾ ਪੰਜ ਦਾ ਘੱਟ ਜਾ ਰਿਹਾ ਵਾ, ਅੜਤਾਲੀ ਦਾ ਅੰਕੜਾ ਚਾਹੀਦਾ ਵਾ, ਜਿਸ ਨੂੰ ਲੈ ਕੇ ਵਿਰੋਧੀ ਪਾਰਟੀਆਂ ਕਹਿ ਰਹੇ ਆ ਕਿ ਜੋੜ ਤੋੜ ਚੱਲ ਰਿਹਾ, ਸਾਡੇ ਕੌਂਸਲਰ ਦੇ ਉਮੀਦਵਾਰਾਂ ਨੂੰ, ਕੌਂਸਲਰ ਬਣ ਚੁੱਕੇ ਕੈਂਡੀਡੇਟਾਂ ਨੂੰ ਜਿਹੜਾ ਵਾ ਵੱਡੇ ਵੱਡੇ ਲਾਲਚ ਦਿੱਤੇ ਜਾ ਰਹੇ ਆ, ਪੈਸੇ ਦੇ ਲਾਲਚ ਦਿੱਤੇ ਜਾ ਰਹੇ ਆ, ਅਹੁਦਿਆਂ ਦੇ ਲਾਲਚ ਦਿੱਤੇ ਜਾ ਰਹੇ ਆ, ਤੋੜਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਸਾਡੇ ਕੋਲ ਭਾਜਪਾ ਤਰ੍ਹਾਂ ਪੈਸਾ ਤਾਂ ਹੈ ਨਹੀਂਗਾ, ਨਾ ਅਸੀਂ ਕਿਸੇ ਨੂੰ ਤਿੰਨ ਸਾਲਾਂ 'ਚ ਲੁੱਟਿਆ, ਨਾ ਕਿਸੇ ਨੂੰ ਕੁੱਟਿਆ। ਇਹ ਪਹਿਲੀ ਵਾਰ ਮੈਨੂੰ ਦੱਸਦੇ ਮਾਣ ਮਹਿਸੂਸ ਹੁੰਦਾ, ਪੰਜ ਲੁਧਿਆਣੇ ਦੀ ਧਰਤੀ 'ਤੇ ਅਗਰ ਨਗਰ ਨਿਗਮ ਦੇ ਚੁਣਾਵ, ਪਿਛਲਾ ਇਤਿਹਾਸ ਬੋਲ ਲਓ ਤੁਸੀਂ ਚਾਲੀ ਸਾਲਾਂ ਦਾ, ਹਰ ਨਗਰ ਨਿਗਮ ਦੇ ਵਿੱਚ ਹਮੇਸ਼ਾ ਬੂਥਾਂ ਨੂੰ ਲੁੱਟਿਆ ਗਿਆ, ਆਪਣੇ ਰਾਜ ਦਾ ਨਜਾਇਜ਼ ਫਾਇਦਾ ਉਠਾਇਆ ਗਿਆ, ਪਰ ਅਸੀਂ ਫੇਰ ਇਲੈਕਸ਼ਨ ਕਰਾਏ ਆ। ਬਿਲਕੁਲ ਸਰਕਾਰ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਲੋਕਾਂ ਦਾ ਫਤਵਾ ਲੋਕ ਦਊਗੇ। ਇਹ ਪਹਿਲੀ ਵਾਰ ਆ ਇਕਤਾਲੀ ਤੇ ਨਾਲੇ ਮੈਂ ਤੁਹਾਨੂੰ ਇਹ ਦੱਸ ਦਿੰਦਾ, ਸੱਤ ਅਸੀਂ ਐਮ ਐਲ ਏ ਵੀ ਵੋਟ ਪਾਉਣ ਦੇ ਅਧਿਕਾਰ ਰੱਖਦੇ ਹਾਂ, ਅੜਤਾਲੀ, ਔਰ ਦੋਨਾਂ ਨੇ ਸਮਰਥਨ ਨਹੀਂ ਦਿੱਤਾ। ਉਹ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ, ਉਹ ਜਾਂ ਇੱਕ ਆਜ਼ਾਦ, ਇੱਕ Akali Dal ਵਾਲਾ।
ਤੁਸੀਂ ਕਹਿ ਰਹੇ ਹੋ ਸਮਰਥਨ ਨਹੀਂ ਦਿੱਤਾ, ਸ਼ਾਮਲ ਹੋਏ ਨੇ, ਪਰ ਇਹਦੇ ਤੇ ਵੀ ਜਿਹੜਾ ਵਾ ਵੱਡੇ ਸਵਾਲ ਵਿਰੋਧੀ ਖੜੇ ਕਰਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਜਿਹੜੇ ਆਮ ਆਦਮੀ ਜਿਹੜਾ Akali Dal ਦਾ ਉਮੀਦਵਾਰ ਇੱਕ ਦਿਨ ਪਹਿਲਾਂ ਉਹਦੇ ਤੇ ਪਰਚਾ ਹੁੰਦਾ ਵਾ ਕਿਡਨੈਪਿੰਗ ਦਾ ਤੇ ਹੋਰ ਧਾਰਾਵਾਂ ਲਾ ਕੇ ਉਹਦੇ ਤੇ ਪਰਚਾ ਹੁੰਦਾ, ਦੂਜੇ ਦਿਨ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਾ ਲਿੱਤਾ ਜਾਂਦਾ ਵਾ। ਇਹ ਜੋੜ ਤੋੜ ਦੀ ਰਾਜਨੀਤੀ ਚੱਲਦੀ ਹੋਈ ਨਜ਼ਰ ਆ ਰਹੀ ਹੈ।
ਦੇਖੋ, ਜੋੜ ਤੋੜ ਤਾਂ ਹੁੰਦਾ ਜੇ ਕਿਸੇ ਨੂੰ ਜ਼ਬਰਦਸਤੀ ਕੋਈ ਲੈ ਕੇ ਆਇਆ ਹੋਵੇ। ਇਹ ਇੱਥੋਂ ਤਾਂ ਦੇਖੋ ਤੁਸੀਂ, ਉਹਦਾ ਆਪਣਾ ਮਨ ਮੰਨਿਆ ਤਾਂ ਉਹਨੇ ਆਪਣਾ ਡਿਸੀਜਨ ਲੈ ਕੇ, ਮੈਂ ਵੀ ਉਹ ਸ਼ਾਮਲ ਕਰਾਉਣ ਦੇ ਵਿੱਚ ਸੀਗਾ, ਸਾਰਾ ਜਿੰਨਾ ਵਾ ਉਹਦਾ ਸਪੋਰਟਰ ਸੀ, ਜਿੰਨਾ ਉਹਦੇ ਨਾਲ ਸਾਥੀ ਸੀਗੇ, ਸਾਰੇ ਇਸ ਗੱਲ ਦਾ ਹਾਂ ਦਾ ਨਾਅਰਾ ਮਾਰਦੇ ਸੀ ਵੀ ਅਸੀਂ ਅਗਰ ਆਉਣਾ ਤਾਂ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖ ਕੇ ਆਮ ਆਦਮੀ ਪਾਰਟੀ ਜੀ। ਕਾਂਗਰਸੀਆਂ ਨੇ ਵੀ ਬਹੁਤ ਜ਼ੋਰ ਲਾਇਆ, ਭਾਜਪਾ ਵਾਲਿਆਂ ਨੇ ਵੀ ਉਹ ਦੱਸ ਰਹੇ ਸੀਗੇ ਜ਼ੋਰ ਲਾਇਆ, ਪਰ ਸਾਡੀਆਂ ਨੀਤੀਆਂ ਤੇ ਨੀਅਤ ਨੂੰ ਦੇਖ ਕੇ ਉਹ ਬੰਦਿਆਂ ਨੇ ਸਾਡੇ ਨਾਲ ਖੜ੍ਹੇ ਆ, ਸਾਡੇ ਨਾਲ ਸਾਥ ਦਿੱਤਾ ਔਰ ਸਾਡੇ ਨਾਲ ਨੇ ਉਹ। ਤੁਸੀਂ ਉਹ ਇਕੱਲਾ ਸਮਰਥਨ ਨਹੀਂ ਦਿੱਤਾ, ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ।
ਕੀਤੇ ਕੰਮਾਂ ਨੂੰ ਲੈ ਕੇ ਇੱਕ ਵਾਰ ਫਿਰ ਨਗਰ ਨਿਗਮ ਚੋਣਾਂ ਦੇ ਵਿੱਚ ਜਨਤਾ ਦੇ ਵਿਚਕਾਰ ਸੀਗੇ। ਜਦੋਂ ਇਲੈਕਸ਼ਨਾਂ ਦੇ ਦੌਰਾਨ ਜਾਂ ਇਲੈਕਸ਼ਨਾਂ ਤੋਂ ਪਹਿਲਾਂ ਤੁਹਾਡੇ ਨਾਲ ਗੱਲ ਕੀਤੀ ਸੀਗੀ, ਇੰਟਰਵਿਊ ਕੀਤੀ ਸੀਗੀ, ਤਾਂ ਤੁਸੀਂ ਕਿਹਾ ਸੀਗਾ ਕੰਮ ਕਰਾਏ ਆ, ਲੋਕਾਂ ਦੇ ਕੰਮਾਂ ਨੂੰ ਲੈ ਕੇ ਗਲੀਆਂ ਦੇ ਵਿਚਕਾਰ ਘੁੰਮ ਰਹੇ ਆ, ਲੋਕਾਂ ਦੇ ਵਿਚਕਾਰ ਆ ਤੇ ਲੋਕ ਕੀਤੇ ਕੰਮਾਂ ਨੂੰ ਸਪੋਰਟ ਕਰਨਗੇ। ਪਰ ਵਿਰੋਧੀ ਕਹਿੰਦੇ ਨੇ ਕਿ ਅਗਰ ਕੰਮ ਕੀਤੇ ਹੁੰਦੇ ਤਾਂ ਇੰਨੀ ਬੁਰੀ ਦਰਦ ਬੁਰੀ ਦਸ਼ਾ ਜਿਹੜੀ ਆ ਆਮ ਆਦਮੀ ਪਾਰਟੀ ਦੀ ਸੈਂਟਰ ਵਿੱਚ ਨਾ ਹੁੰਦੀ। ਐਮਐਲਏ ਸਾਹਿਬ ਆਪਣੀ ਪਤਨੀ ਨੂੰ ਚੋਣ ਜਿਹੜੇ ਨੇ ਜਿਤਾਉਣ ਦੇ ਵਿੱਚ ਨਾਕਾਮਯਾਬ ਰਹੇ ਨੇ।
ਦੇਖੋ, ਗੱਲ ਸੁਣੋ, ਇੱਥੇ ਮੰਤਰੀਆਂ ਦੇ ਵੀ ਹਾਰ ਗਏ, ਜਿਹੜੇ ਵਿਰੋਧੀ ਆ ਉਹਨਾਂ ਨੂੰ ਪੁੱਛੋ ਵੀ ਤੁਹਾਡੇ ਮੰਤਰੀ ਵੀ ਹਾਰ ਗਏ, ਉਹ ਕਿਵੇਂ ਹਾਰ ਗਏ?
ਸਾਬਕਾ ਮੰਤਰੀ
ਉਹਨਾਂ ਦੇ ਦੋ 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 ਪਰਿਵਾਰ ਦੇ ਜੀ ਹਾਰ ਗਏ, ਉਹ ਕਿਵੇਂ ਹਾਰ ਗਏ? ਮੈਨੂੰ ਅਗਰ ਤਿੰਨ ਟਿਕਟਾਂ ਮਿਲੀਆਂ ਸੀ, ਮੇਰਾ ਭਾਈ ਛੇਵੀਂ ਵਾਰ ਇਤਿਹਾਸ ਬਣਾਇਆ ਸੀ, ਪਰਾਸ਼ਰ ਪਰਿਵਾਰ ਦਾ ਇਤਿਹਾਸ ਬਣਿਆ ਵਾ, ਛੇਵੀਂ ਵਾਰ ਲਗਾਤਾਰ ਨਗਰ ਨਿਗਮ 'ਚ ਛੇ ਵਾਰੀ ਜਿੱਤਣਾ, ਤੇ ਮੇਰੇ ਤੋਂ ਵੱਡਾ ਰਕੇਸ਼ ਪਰਾਸ਼ਰ ਛੇਵੀਂ ਵਾਰ ਜਿੱਤਿਆ ਔਰ ਗੈਬੀ ਸ਼ਰਮਾ ਮੇਰਾ ਭਾਂਜਾ ਸੁੰਦਰ ਨਗਰ ਤੋਂ ਜਿੱਤਿਆ।
ਵਾਰਡ ਨੰਬਰ ਦਸ ਤੋਂ।
ਹਾਂ, ਇਹ ਤਿੰਨਾਂ 'ਚੋਂ ਅਗਰ ਦੋ ਸਾਨੂੰ ਫਤਵਾ ਮਿਲ ਗਿਆ ਤੇ ਲੋਕਾਂ ਨੇ ਨਕਾਰਿਆ ਕਿ ਸਾਡੇ ਉੱਤੇ ਭਰੋਸਾ ਜਤਾਇਆ? ਇੱਕ ਦੇ ਵਿੱਚ ਨਵੀਂ ਵਾਰਡ ਦੇ ਵਿੱਚ ਗਏ, ਉਹ ਉਹਦੀ ਸਿੰਪਥੀ ਸੀ, ਉਹਦੇ ਘਰ ਵਾਲੇ ਨੂੰ ਗੁਜਰੇ ਨੂੰ ਹਜੇ ਹੋਇਆ ਸੀ, ਉਹਨਾਂ ਨੇ ਫੋਟੋ ਨਾਲ ਲੈ ਕੇ ਘਰ ਘਰ ਦਿਖਾਇਆ, ਜੀ ਮੇਰੇ ਘਰ ਵਾਲੇ ਪਿੱਛੇ ਮੈਨੂੰ ਵੋਟ ਪਾ ਦਿਓ। ਲੋਕਾਂ ਨੇ ਉਹਦੀ ਸਿੰਪਥੀ ਕਬੂਲ ਕਰ ਲਈ। ਅਸੀਂ ਉਹ ਫਤਵਾ ਜਿਹੜਾ ਲੋਕਤੰਤਰ ਦਾ ਉਹ ਮੰਨਦੇ ਆ, ਉਹ ਲੋਕਾਂ ਦਾ ਫਤਵਾ ਵਾ, ਲੋਕਾਂ ਨੇ ਦਿੱਤਾ, ਬਹੁਤ ਵਧੀਆ ਕੀਤਾ ਜੋ ਕੀਤਾ।
ਬੀਜੇਪੀ ਵਾਲੇ ਕਹਿੰਦੇ ਨੇ ਕਿ ਤੁਸੀਂ ਧੱਕਾ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਤੁਹਾਡਾ ਧੱਕਾ ਚੱਲਣ ਨਹੀਂ ਦਿੱਤਾ, ਲੋਕਾਂ ਨੇ ਵੋਟ ਪਾ ਕੇ ਜਿਹੜਾ ਵਾ ਉਸ ਧੱਕੇ ਦਾ ਜਵਾਬ ਦਿੱਤਾ।
ਜਦੋਂ ਧੱਕਾ, ਪਹਿਲਾਂ ਗੱਲ ਪਹਿਲਾਂ ਗੱਲ ਸੁਣ ਲਓ, ਧੱਕੇ ਕਰਨ ਤੇ ਆ ਜਾਈਏ ਤੇ ਧੱਕਾ ਰੁਕਦਾ ਨਹੀਂ ਹੁੰਦਾ। ਧੱਕੇ ਦਾ ਨਾਮ ਹੀ ਮਾੜਾ। ਬੀਜੇਪੀ ਵਾਲਿਆਂ ਨੂੰ ਕਹੋ ਅਮਿਤ ਸ਼ਾਹ ਤੇ ਮੋਦੀ ਵਾਲੀਆਂ ਮਸ਼ੀਨਾਂ ਨਹੀਂ ਚੱਲ ਰਹੀਆਂ ਪੰਜਾਬ 'ਚ, ਉਹਨੂੰ ਕਹਿੰਦੇ ਆ ਧੱਕਾ। ਜਿਹੜੀਆਂ ਤੁਸੀਂ ਮੋਦੀ ਵਾਲੀਆਂ ਮਸ਼ੀਨਾਂ ਚਲਾਉਂਦੇ ਹੋ, ਉਹ ਹੁੰਦੀਆਂ ਧੱਕਾ। ਇਹ ਲੋਕਤੰਤਰ ਵਾਲੇ ਇਲੈਕਸ਼ਨ ਹੁੰਦੇ ਆ ਪੰਜਾਬ ਦੀ ਧਰਤੀ ਤੇ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਲੋਕਤੰਤਰ ਦੇ ਇਲੈਕਸ਼ਨ ਹੁੰਦੇ ਆ। ਤਾਂ ਇਹਨਾਂ ਨੂੰ ਇਸ ਗੱਲ ਦਾ ਹਜੇ ਧੱਕੇ ਦਾ ਮੀਨਿੰਗ ਨਹੀਂ ਪਤਾ। ਧੱਕਾ ਤਾਂ ਉਹ ਹੁੰਦਾ ਜਿਵੇਂ ਹਰਿਆਣੇ 'ਚ ਲੋਕਾਂ ਨੇ ਫਤਵਾ ਦਿੱਤਾ ਹੋਇਆ ਸੀਗਾ, ਸਾਰੇ ਲੋਕ ਹੱਥ ਤੇ ਹੱਥ ਰੱਖ ਕੇ ਬਹਿ ਗਏ ਵੀ ਸਾਡੀਆਂ ਵੋਟਾਂ ਦਾ ਅਸੀਂ ਕਿਸੇ ਪਾਰਟੀ ਨੂੰ ਪਾਈਆਂ ਸੀ, ਪੈ ਕਿਸੇ ਨੂੰ ਗਈਆਂ। ਉਹ ਮੋਦੀ ਤੇ ਅਮਿਤ ਸ਼ਾਹ ਦੀ ਮਸ਼ੀਨ ਆ ਜਿਹੜੀ ਧੱਕੇ ਵਾਲੀ ਆ।
ਰਵਨੀਤ ਬਿੱਟੂ ਕਹਿੰਦੇ ਨੇ ਕਿ ਐਮਐਲਏ ਪਰਾਸ਼ਰ ਤੇ ਐਮਐਲਏ ਗੋਗੀ ਮੇਰੇ ਖਿਲਾਫ ਬੋਲਦੇ ਰਹੇ, ਪਰ ਆਪਣੀਆਂ ਪਤਨੀਆਂ ਨੂੰ ਚੋਣ ਨਹੀਂ ਜਿਤਾ ਪਾਏ। ਮੇਰੇ ਖਿਲਾਫ ਬੋਲਣ ਦਾ ਨਤੀਜਾ ਕਿ ਰੌਲਾ ਘੱਟ ਪਾਉਂਦੇ, ਕੰਮ ਕਰਦੇ ਤਾਂ ਸ਼ਾਇਦ ਆਪਣੀ ਪਤਨੀਆਂ ਨੂੰ ਚੁਣਾਵ ਜਿਤਾ ਪਾ ਲੈਂਦੇ।
ਬਿੱਟੂ ਕਿਹੜਾ ਧਰਿਮਤਾ ਬ੍ਰਹਮਚਾਰੀ ਆ ਗਿਆ? ਉਹ ਬਿੱਟੂ ਕਿਹੜਾ ਗਿਆਨੀ ਆ? ਬਿੱਟੂ ਦਾ ਸ਼ਰਾਬੀਆਂ ਨੂੰ ਛੁਡਾਉਣ ਲਈ ਤੁਹਾਡੇ ਸਾਹਮਣੇ ਇੱਥੇ ਫਿਰਦਾ ਸੀ, ਸ਼ਰਾਬ ਜਿਹੜੇ ਲੋਕਾਂ ਨੂੰ ਚੋਣ ਕਮਿਸ਼ਨ ਦਾ ਉਲੰਘਣਾ ਕਰਦੇ ਸੀ, ਉਹਨਾਂ ਨੂੰ ਤਾਂ ਬਿੱਟੂ ਛੁਡਾਉਣ ਨੂੰ ਫਿਰਦਾ ਸੀ ਕੇਂਦਰ ਦਾ ਮੰਤਰੀ ਹੋ ਕੇ। ਬਿੱਟੂ ਕਿੱਡਾ ਕੁ ਸੰਨਿਆਸੀ ਸਮਝ ਲਿਆ ਤੁਸੀਂ ਵੀ ਉਹਦਾ ਕੋਈ ਕਿਸੇ ਨੂੰ ਕਹਿਣ ਤੇ ਲੱਗ ਗਿਆ? ਬਿੱਟੂ ਆਪ ਜਿੱਤਿਆ ਹੋਇਆ, ਬਿੱਟੂ ਨੂੰ ਪੁੱਛੋ ਵੀ ਤੂੰ ਆਪ ਜਿੱਤਿਆ, ਤੂੰ ਤਾਂ ਆਪ ਉੱਥੇ ਦਾ ਲਾਟਰੀ ਚੋਂ ਨਿਕਲਿਆ ਹੋਇਆ ਰਾਜ ਸਭਾ ਦਾ ਮੈਂਬਰ ਆ ਰਾਜਸਥਾਨ ਦਾ। ਲੁਧਿਆਣਾ ਤਾਂ ਲੋਕਾਂ ਨੇ ਉਹਨੂੰ ਛੁਡਾਤਾ, ਹੁਣ ਇਦੋਂ ਵੱਧ ਕੀ ਕਰ ਸਕਦੇ ਆ ਲੋਕ? ਉਹਨੂੰ ਕਹੋ ਸਾਡਾ ਤਾਂ ਜੋ ਹੈਗਾ ਵਾ, ਅਸੀਂ ਤਾਂ ਮੌਜੂਦਾ ਐਮ ਐਲ ਏ ਆ ਲੋਕਾਂ ਦੇ ਚੁਣੇ ਹੋਏ। ਤੂੰ ਤਾਂ ਕਿਸੇ ਦਾ ਲੋਕਾਂ ਦਾ ਚੁਣਿਆ ਹੋਇਆ ਵੀ ਹੈ ਨਹੀਂਗਾ। ਤੂੰ ਤਾਂ ਹਮੇਸ਼ਾ ਦੇ ਉਹ ਬਕਸੇ ਚੋਂ ਕੱਢਿਆ ਰਾਜਸਥਾਨ ਦੇ, ਜਿਹੜਾ ਉਹਦਾ ਬਕਸਾ ਰੱਖਿਆ ਹੋਇਆ ਸੀਗਾ।
ਉਹ ਕਹਿੰਦੇ ਕਿ ਮੇਰੇ ਖਿਲਾਫ ਬੋਲਣ ਵੱਲ ਧਿਆਨ ਘੱਟ ਦਿੱਤਾ ਹੁੰਦਾ ਤੇ ਕੰਮਾਂ ਵੱਲ ਧਿਆਨ ਜ਼ਿਆਦਾ ਦਿੱਤਾ ਹੁੰਦਾ ਤੇ ਸ਼ਾਇਦ ਚੋਣ ਜਿੱਤ ਜਾਂਦੇ।
ਤੇਰਾ ਤੂੰ ਕਾ ਜਿਹਦਾ ਜਿਹਦੀ ਸ਼ਰਾਬ ਛਡਾਉਣ ਆਇਆ ਸੀਗਾ, ਉਹ ਤਾਂ ਜਿਹੜਾ ਤਿੰਨ ਤਿੰਨ ਵਾਰੀ ਦਾ ਜਿੱਤਿਆ ਸੀ, ਉਹ ਤਾਂ ਤੇਈ ਸੌ ਵੋਟ ਤੇ ਹਾਰ ਗਿਆ ਜਿਹਨੂੰ ਛਡਾਉਣ ਲਈ ਆਇਆ ਸੀ। ਜੇ ਅਸੀਂ ਆਪ ਨਾ ਇਹਦੇ ਅੱਗੇ ਖੜਦੇ, ਇਹ ਤਾਂ ਡੇਢ ਸੌ ਗਨਮੈਨਾਂ ਦਾ ਫਾਇਦਾ ਲੈ ਕੇ ਸਾਰਿਆਂ ਨੂੰ ਇਹ ਡਰਾਉਂਦਾ ਫਿਰਦਾ ਲੋਕਾਂ ਨੂੰ ਲੁਧਿਆਣੇ 'ਚ। ਉਹਨੂੰ ਕਿਹਾ ਉਹ ਕੰਮ ਨਾ ਕਰ ਜਿਹੜੇ ਕੋਈ ਹਾਰ ਜਿੱਤ ਆ ਲੋਕਤੰਤਰ, ਤੂੰ ਤਾਂ ਲੋਕਤੰਤਰ ਨੂੰ ਖਤਮ ਕਰਨ ਵਾਲਾ ਕੰਮ ਕਰ ਰਿਹਾ ਸੀਗਾ, ਚੋਣ ਕਮਿਸ਼ਨ ਦੀ ਉਲੰਘਣਾ ਕਰਕੇ ਸ਼ਰਾਬ ਛਡਾਉਣ ਆਇਆ ਸੀਗਾ।
ਉਹ ਕਹਿੰਦੇ ਤੁਸੀਂ ਧੱਕਾ ਕਰ ਰਹੇ ਸੀਗੇ, ਉਹਨਾਂ ਦੀ ਗੱਡੀ ਘੇਰ ਲਈ, ਉਹਨਾਂ ਨੂੰ ਨਾਅਰੇਬਾਜ਼ੀ ਤੁਹਾਡੇ ਵਰਕਰ ਉਹਨਾਂ ਦੇ ਖਿਲਾਫ ਕਰਦੇ ਸੀਗੇ। ਉਹ ਕਹਿੰਦੇ ਕਿ ਹਾਂ ਵੀ ਇਹ ਤਾਂ ਸਾਨੂੰ ਜਿਹੜਾ ਵਾ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਚਲੋ ਡੇਢ ਸੌ ਗਨਮੈਨ ਲੈ ਕੇ ਕਮਾਂਡੋ ਨਾਲ ਜੇ ਅਸੀਂ ਰੋਕ ਸਕਦੇ ਹਾਂ, ਫਿਰ ਤਾਂ ਸਾਡੇ 'ਚ ਤਾਕਤ ਵੱਧ ਹੋਈ ਹੈ। ਡੇਢ ਸੌ ਗਨਮੈਨ ਲੈ ਕੇ ਤੂੰ ਫਿਰਦਾ ਵਾ, ਅਸੀਂ ਥੋੜ੍ਹਾ ਫਿਰਦੇ ਹਾਂ ਡੇਢ ਸੌ ਗਨਮੈਨ ਲੈ ਕੇ। ਉਹ ਤਾਂ ਤੂੰ ਉੱਥੇ ਆਇਆ ਸੀ ਉਹਨੂੰ ਛੁਡਾਉਣ ਲਈ ਜਿੱਥੋਂ ਸ਼ਰਾਬ ਫੜ ਲਈ ਸੀ। ਪੁਲਿਸ ਨੇ ਸ਼ਰਾਬ ਫੜੀ, ਪਰਚਾ ਦਿੱਤਾ ਨਾ। ਫਿਰ ਇਹ ਲੋਕਤੰਤਰ ਦਾ ਕਾਨੂੰਨ ਦਾ ਇਹਨੂੰ ਖਾਸ ਕਰਕੇ, ਕਿਉਂਕਿ ਇਹਨੇ ਉੱਪਰ ਬੈਠਾ ਸੈਂਟਰ 'ਚ, ਮੰਤਰੀ ਹੈ ਸੈਂਟਰ ਦਾ, ਦੋ ਦੋ ਮਹਿਕਮੇ ਹੈ ਇਹਦੇ ਕੋਲ, ਉਸ ਮਹਿਕਮਿਆਂ ਦਾ ਫਾਇਦਾ ਦਵੇ ਲੁਧਿਆਣੇ ਵਾਲਿਆਂ ਨੂੰ ਤੇ ਪੰਜਾਬ ਵਾਲਿਆਂ ਨੂੰ, ਤੇ ਮੋਦੀ ਨੂੰ ਕਹਿ ਕੇ ਪੰਜਾਬ ਦੇ ਤੇ ਜਿਹੜੇ ਸਾਡੇ ਬੰਦੇ ਪਏ ਆ ਉਹ ਲਿਆਵੇ। ਕਿਸਾਨ ਡੇਢ ਸਾਲ ਸਵਾ ਸਾਲ ਤੋਂ ਫੇਰ ਬੈਠਾ ਵਾ ਉੱਥੇ ਬਾਰਡਰ ਦੇ ਉੱਤੇ। ਸਾਡੇ ਉਹ ਕਿਸਾਨ ਪ੍ਰਧਾਨ ਦੇ ਹਾਲਾਤ ਦੇਖ ਲਓ ਕੀ ਆ ਭੁੱਖ ਹੜਤਾਲ ਤੇ। ਇਸ ਕਰਕੇ ਇਹਨੂੰ ਕਹਿ ਉਸ ਪਾਸੇ ਸੋਚ ਜਿੱਥੇ ਪੰਜਾਬ ਦਾ ਭਲਾ ਹੋਵੇ। ਪਰ ਤੇਰੇ ਪਰ
ਨਤੀਜਿਆਂ ਤੋਂ ਸੰਤੁਸ਼ਟ ਹੋ ਤੁਸੀਂ? ਜਿਹੜੇ ਨਤੀਜੇ ਲੁਧਿਆਣਾ ਦੇ ਵਿੱਚ ਸਾਹਮਣੇ ਆਏ ਆ, ਜਿੰਨੀਆਂ ਕੁ ਉਮੀਦਾਂ ਸੀ, ਤੁਸੀਂ ਲਾਸਟ ਇੰਟਰਵਿਊ ਜਦੋਂ ਕੀਤੀ ਸੀ ਤੁਸੀਂ ਕਿਹਾ ਸੀ ਕਿ ਪਚਾਨਵੇਂ ਦੇ ਪਚਾਨਵੇਂ ਜਿੱਤ ਕੇ ਜਿਹੜਾ ਵਾ ਇਤਿਹਾਸ ਰਚਾਂਗੇ।
ਲੋਕਤੰਤਰ ਦੇ ਉੱਤੇ ਸਾਨੂੰ ਸਭ ਨਾਲੋਂ ਵੱਡਾ ਭਰੋਸਾ ਕਰਨਾ ਚਾਹੀਦਾ। ਇਹ ਨਹੀਂ ਹੈਗਾ ਵੀ ਰੁਤਬੇ ਲਏ ਹੋਏ ਆ ਸੈਂਟਰ ਦੇ ਤੇ ਲੋਕਤੰਤਰ ਦੀ ਕਤਲ ਕਰਨ ਲਈ ਇੱਥੇ ਆਪਾਂ ਲੋਕਾਂ ਦੇ ਵਿੱਚ ਫਿਰੀਏ।
ਤੁਸੀਂ ਤੁਸੀਂ ਮੈਂ ਤੁਹਾਡੀ ਗੱਲ ਕਰਾਂ,
ਅਸੀਂ ਮੇਰੀ ਸੌ ਪਰਸੈਂਟ ਸੰਤੁਸ਼ਟੀ ਆ। ਜਿਹੜਾ ਲੋਕਾਂ ਦਾ ਫਤਵਾ ਨਾ ਉਹਨੂੰ ਸਿਰ ਮੱਥੇ ਮੰਨਣਾ ਚਾਹੀਦਾ ਬੰਦੇ ਨੂੰ। ਲੋਕਾਂ ਦਾ ਫਤਵਾ ਜੇ ਨਕਾਰਾਂਗੇ, ਲੋਕ ਕੱਲ੍ਹ ਨੂੰ ਤੁਹਾਨੂੰ ਨਕਾਰ ਦੂਗੇ।
ਨਹੀਂ ਲੋਕਾਂ ਦਾ ਫਤਵਾ ਮੰਨਣਾ ਚਾਹੀਦਾ, ਪਰ ਜਿਸ ਤਰ੍ਹਾਂ ਦੀ ਉਮੀਦ ਸੀਗੀ ਉਸ ਤਰ੍ਹਾਂ ਦੇ ਨਤੀਜੇ ਆਏ ਨਹੀਂ।
ਦੇਖੋ, ਹਰ ਚੀਜ਼ ਉਮੀਦ ਦੇ ਤੌਰ ਤੇ ਹੋ ਜਾਵੇ ਫਿਰ ਤਾਂ ਸਾਰੇ ਲੋਕ ਉਮੀਦਾਂ ਦੇ ਉੱਤੇ ਹੀ ਸੁੱਟ ਦੇਣ। ਹੋ ਸਕਦਾ ਜੇ ਕੋਈ ਸਾਡੀ ਕਮੀ ਪੇਸ਼ੀ ਉਹਨੂੰ ਦੂਰ ਕਰਾਂਗੇ।
ਤਾਂ ਐਮਐਲਏ ਗੁਰਪ੍ਰੀਤ ਗੋਗੀ ਨਾਲ ਅਸੀਂ ਗੱਲ ਕੀਤੀ ਸੀ, ਉਹਨਾਂ ਨੂੰ ਪੁੱਛਿਆ ਕਿ ਹਾਂ ਵੀ ਤੁਹਾਡੇ ਧਰਮ ਪਤਨੀ ਲਗਾਤਾਰ ਇਸ ਵਾਰਡ ਤੋਂ ਜਿੱਤਦੇ ਰਹੇ ਨੇ, ਤੁਸੀਂ ਵੀ ਇਸ ਵਾਰਡ ਦੀ ਨੁਮਾਇੰਦਗੀ ਕਰਦੇ ਰਹੇ ਹੋ, ਹਾਰ ਦਾ ਕੀ ਕਾਰਨ ਸਮਝਿਆ? ਤਾਂ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਉਹਨਾਂ ਦੀ ਹਾਰ ਦਾ ਜ਼ਿੰਮੇਵਾਰ ਹੈ, ਵੋਟਾਂ ਜਿਹੜੀਆਂ ਵਾ ਲਿਸਟਾਂ ਗਲਤ ਬਣਾਤੀਆਂ, ਵੋਟਾਂ ਕੱਟਤੀਆਂ ਤੇ ਪ੍ਰਸ਼ਾਸਨ ਨੂੰ ਪੂਰਾ ਜਿਹੜਾ ਠੀਕਰਾ ਉਹਨਾਂ ਨੇ ਫੋੜਿਆ। ਤੇ ਤੁਸੀਂ ਵੀ, ਅਸੀਂ ਹੁਣ ਗੱਲ ਕਰ ਰਹੇ ਸੀ, ਤੁਸੀਂ ਵੀ ਪ੍ਰਸ਼ਾਸਨ ਨੂੰ ਲੈ ਕੇ ਕੋਸਦੇ ਹੋਏ ਨਜ਼ਰ ਆਏ ਸੀ। ਕੀ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ ਆਮ ਆਦਮੀ ਪਾਰਟੀਆਂ ਦੇ ਐਮਐਲਏ ਦੇ ਪਰਿਵਾਰਿਕ ਮੈਂਬਰ ਜਦੋਂ ਹਾਰ ਜਾਂਦੇ ਨੇ ਤੇ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ?
ਨਹੀਂ ਨਹੀਂ ਨਹੀਂ, ਕੋਈ ਪਰਿਵਾਰਕ ਮੈਂਬਰ ਦਾ, ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਤਿੰਨ ਸੀਟਾਂ 'ਚੋਂ ਦੋ ਜਿੱਤ ਗਏ, ਅਸੀਂ ਕਾਹਦਾ ਹਾਰੇ ਆ? ਜੇ ਦੋ ਹੁਣ ਜਿਮਨੀ ਚੋਣਾਂ ਚਾਰ ਹੋਈਆਂ, ਚਾਰਾਂ 'ਚੋਂ ਤਿੰਨ ਜਿੱਤ ਗਏ, ਅਸੀਂ ਹਾਰ ਗਏ। ਮੇਰਾ ਬ੍ਰਦਰ ਛੇਵੀਂ ਵਾਰ ਇਤਿਹਾਸ ਬਣਿਆ ਵਾ, ਅੱਜ ਤੱਕ ਨਗਰ ਨਿਗਮ 'ਚ ਛੇ ਵਾਰੀ ਕੋਈ ਕੌਂਸਲਰ ਜਿੱਤਿਆ? ਤੁਸੀਂ ਦੱਸ ਦਿਓ, ਤੁਸੀਂ ਮੀਡੀਆ ਵਾਲੇ ਹੋ।
ਬਿਲਕੁਲ, ਲਗਾਤਾਰ ਜਿੱਤ ਰਹੇ।
ਛੇ ਵਾਰੀ ਜਿੱਤਣਾ ਤੇ ਮੇਰਾ ਭਾਂਜਾ ਜਿੱਤ ਗਿਆ। ਜੇ ਹੁਣ ਇੱਕ ਸੀਟ ਅਸੀਂ ਹਾਰ ਗਏ ਤੇ ਲੋਕ, ਜਿਹੜਾ ਤੁਸੀਂ ਪ੍ਰਸ਼ਾਸਨ ਦੀ ਗੱਲ ਜਿੱਥੇ ਤੱਕ ਕੀਤੀ ਆ, ਜਿਹੜਾ ਵੋਟਾਂ ਦਾ ਸਿਸਟਮ ਸੀਗਾ, ਉਹਦੀਆਂ ਲਿਸਟਾਂ ਜਿਹੜੀਆਂ ਸੀ ਵਿੱਚੋਂ ਮਿਸਿੰਗ ਸੀਗੀਆਂ। ਇਹਨਾਂ ਨੇ ਦੋ ਹਜ਼ਾਰ ਤੇਈ ਦੀ ਜਿਹੜੀ ਸੂਚੀ ਸੀਗੀ, ਉਹਦੇ ਵਿੱਚ ਲਿਸਟਾਂ ਸੈਂਕੜਿਆਂ ਦੇ ਹਿਸਾਬ ਨਾਲ ਵੋਟਾਂ ਹੈ ਨਹੀਂ ਸੀ, ਲੋਕਾਂ ਨੂੰ ਵੋਟਾਂ ਪਾਉਣ ਲੱਗੇ ਪਰੇਸ਼ਾਨੀ ਹੋਈ। ਸਵਾਲ ਸਾਡੇ ਘਰਦਿਆਂ ਦਾ ਜਿੱਤਣ ਹਾਰਨ ਦਾ ਨਹੀਂਗਾ। ਜਿੱਤ ਹਾਰ ਤਾਂ ਜੇ ਆਪਾਂ ਲੜਾਂਗੇ ਤਾਂ ਹੀ ਜਿੱਤ ਹਾਰ ਹੋਊਗੀ ਨਾ, ਇੱਕ ਦੀ ਹਾਰ ਹੋਣੀ ਆ।
ਇੱਕ ਦੀ ਜਿੱਤ ਹੋਣੀ, ਇੱਕ ਦੀ ਹਾਰ।
ਇਹ ਲੋਕਾਂ ਦਾ ਨਾਲੇ ਫਤਵਾ ਹੁੰਦਾ ਸੀ, ਤਿੰਨਾਂ ਚੋਂ ਦੋ ਜਿੱਤ ਗਏ ਤੇ ਘਰ ਗਏ, ਉਹ 'ਚ ਕੀ ਫਰਕ ਆ? ਪਰ ਜੇ ਸਾਰੇ ਜਿੱਤੇ ਜਿੱਤਾਂਗੇ ਤੇ ਫਿਰ ਲੋਕ ਤਾਂ ਉਹ ਦੂਜੇ ਪਾਸੇ ਕਹਿਣ ਲੱਗ ਪੈਂਦੇ ਵੀ ਆਪਣਿਆਂ ਨੂੰ ਇਹ ਜਿਤਾ ਲਿਆ, ਦੂਜਿਆਂ ਨੂੰ ਹਰਾਤਾ। ਇਸ ਕਰਕੇ ਲੋਕਾਂ ਦਾ ਫਤਵਾ ਮੰਨਣਾ ਚਾਹੀਦਾ। ਪ੍ਰਸ਼ਾਸਨ ਦੀ ਇਸ ਕੰਮ ਦੇ ਵਿੱਚ ਮੈਂ ਗੋਗੀ ਜੀ ਦੀ ਗੱਲ ਨਾਲ ਸਹਿਮਤ ਹਾਂ, ਉਹਦੇ ਵਿੱਚ ਕਮਜ਼ੋਰੀ ਆ ਉਸ ਗੱਲ ਦੀ ਵੀ ਲੋਕਾਂ ਨੂੰ ਵੋਟਾਂ, ਜਿਹੜਾ ਅਧਿਕਾਰ ਆ ਲੋਕਤੰਤਰ ਦਾ, ਉਹਦੇ ਵਿੱਚੋਂ ਵੋਟਾਂ ਹੀ ਮਿਸ ਨੇ। ਵੋਟਾਂ ਦੇ ਵਿੱਚ ਇੱਕ ਮੇਰੇ ਵਾਲੇ ਇਲਾਕੇ ਦੇ ਵਿੱਚ ਜਿੱਥੇ ਮੇਰੀ ਧਰਮ ਪਤਨੀ ਲੜਦੀ ਆ, ਸਤੱਤਰ ਨੰਬਰ ਵਾਰਡ ਦੀਆਂ ਇੱਕ ਇੱਕ ਇਲਾਕੇ ਦੀਆਂ, ਨਵੇਂ ਮਹੱਲੇ ਦੀਆਂ ਦੋ ਸੌ ਅੱਸੀ ਵੋਟਾਂ ਦੀ ਲਿਸਟ ਹੀ ਹੈ ਨਹੀਂ।
ਵਾਰਡ ਨੰਬਰ ਸਤੱਤਰ। ਤਾਂ ਇੱਕ ਲਾਸਟ ਸਵਾਲ ਹੈ, ਆਮ ਆਦਮੀ ਪਾਰਟੀ ਜਦੋਂ ਰਾਜਨੀਤੀ ਵਿੱਚ ਆਈ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਰਾਜਨੀਤੀ ਕਰਨ ਨਹੀਂ, ਰਾਜਨੀਤੀ ਰਾਜਨੀਤੀ ਜਿਹੜੀ ਆ ਬਦਲਣ ਆਏ ਆ। ਪਰ ਵਿਰੋਧੀ ਹੁਣ ਇੱਥੇ ਸਵਾਲ ਚੱਕਦੇ ਨੇ, ਕਹਿੰਦੇ ਨੇ ਕਿ ਕਿਹੜੀ ਰਾਜਨੀਤੀ ਇਹ ਬਦਲ ਰਹੇ ਆ, ਬਦਲਾਵ ਕਿਹੜਾ ਲਿਆ ਰਹੇ ਆ? ਕਹਿੰਦੇ ਜਦੋਂ ਪਾਰਟੀ ਬਣੀ ਦੂਜੀ ਪਾਰਟੀਆਂ ਤੋਂ ਉਮੀਦਵਾਰ ਲੈ ਕੇ ਆਏ, ਜਦੋਂ ਸਰਕਾਰ ਬਣਾਣੀ ਹੋਵੇ ਐਮਐਲਏ ਇਹਨਾਂ ਕੋਲ ਆਪਣੇ ਨਹੀਂ ਹੁੰਦੇ, ਦੂਜੀ ਪਾਰਟੀਆਂ ਤੋਂ ਐਮਐਲਏ ਉਧਾਰੇ ਕੈਂਡੀਡੇਟ ਲੈ ਕੇ ਆਉਂਦੇ ਨੇ। ਤਾਂ ਹੁਣ ਇਹੀ ਹਾਲ ਨਗਰ ਨਿਗਮਾਂ ਦੇ ਵਿੱਚ ਦੇਖਣ ਨੂੰ ਮਿਲਿਆ, ਆਪਣੀ ਮੈਜੋਰਟੀ ਆਈ ਨਹੀਂ ਤੇ ਹੁਣ ਦੂਜੀ ਪਾਰਟੀਆਂ ਤੇ ਜਿੱਤੇ ਹੋਏ ਉਮੀਦਵਾਰਾਂ ਤੇ ਡੋਰੇ ਪਾ ਰਹੇ ਨੇ। ਕਹਿੰਦੇ ਇਹ ਬਦਲਾਵ ਹੈ, ਇਹ ਰਾਜਨੀਤੀ, ਇਹ ਇਸ ਤਰ੍ਹਾਂ ਦੀ ਰਾਜਨੀਤੀ ਕਰਨ ਆਏ ਸੀ।
ਦੇਖੋ, ਲੋਕਤੰਤਰ 'ਚ ਤੁਸੀਂ ਅੱਜ ਤੁਹਾਡੇ ਕੋਲ ਚਰਚਾ ਚੈਨਲ ਆ, ਜੇ ਕੱਲ੍ਹ ਨੂੰ ਤੁਹਾਡਾ ਮਨ ਕਰੇ ਵੀ ਮੈਂ ਕੋਈ ਉੱਪਰਲਾ ਸਟਾਰ ਚੈਨਲ ਦੇ ਵਿੱਚ ਕੰਮ ਕਰਨਾ, ਤੁਹਾਨੂੰ ਕੋਈ ਰੋਕ ਸਕਦਾ?
ਨਹੀਂ।
ਇਸ ਕਰਕੇ ਲੋਕਾਂ ਦਾ ਜਿੱਤੇ ਹੋਏ ਦਾ ਉਹਨੂੰ ਕਹੋ ਆਪਣੇ ਬੰਦਿਆਂ ਨੂੰ ਪਾ ਕੇ ਰੱਖਣ ਰੱਸਾ।
ਆਪਣੇ ਬੰਦਿਆਂ ਦੇ ਰੱਖਣ ਰੋਕ। ਜਦੋਂ ਤੁਹਾਡੇ ਲੋਕ ਸਾਨੂੰ ਆ ਕੇ ਕਹਿੰਦੇ ਆ ਜੀ ਅਸੀਂ ਬੜੇ ਦੁਖੀ ਆ ਇਹਨਾਂ ਤੋਂ, ਨਾ ਸਾਡਾ ਕੋਈ ਕਹਿਣਾ ਮੰਨ ਰਿਹਾ, ਨਾ ਸਾਡੇ ਵਿੱਚ ਕੋਈ ਸਾਡੀ ਲੀਡਰਸ਼ਿਪ ਦਾ ਸਾਡੇ ਨਾਲ ਤਾਲਮੇਲ ਆ, ਤੇ ਫਿਰ ਸਾਡੀ ਪਾਰਟੀ 'ਚ ਕੋਈ ਆਉਂਦਾ, ਅਸੀਂ ਕੀ ਦਰਵਾਜ਼ੇ ਬੰਦ ਕਰ ਲਾਂਗੇ ਉਹਦੇ ਲਈ? ਜਾਂ ਤਾਂ ਦੱਸੋ ਵੀ ਤੁਹਾਡੇ ਲੋਕਾਂ ਨੂੰ ਅਸੀਂ ਜ਼ਬਰਦਸਤੀ ਲਿਆ ਰਹੇ ਹਾਂ।
ਕਹਿੰਦੇ ਲਾਲਚ ਦਿੱਤੇ ਜਾ ਰਹੇ ਨੇ, deputy mayor, senior deputy mayor ਦੇ ਅਹੁਦਿਆਂ ਦੇ ਲਾਲਚ ਦਿੱਤੇ ਜਾ ਰਹੇ ਨੇ, ਕਰੋੜਾਂ ਰੁਪਏ ਦੇ ਲਾਲਚ ਅਹੁਦਾ ਦਿੱਤੇ ਜਾ ਰਹੇ ਨੇ, ਹੋਰ ਅਹੁਦਿਆਂ ਦੇ ਲਾਲਚ ਦਿੱਤੇ ਜਾ ਰਹੇ ਨੇ। ਤੁਹਾਡੇ ਤੇ ਸਿੱਧਾ ਕਹਿ ਰਹੇ ਨੇ ਕਿ ਤੁ- ਤੁਸੀਂ ਆਪਣੇ ਬ੍ਰਦਰ ਨੂੰ ਮੇਅਰ ਬਣਾਉਣ ਵਾਸਤੇ ਜਿਹੜਾ ਵਾ ਸਪੋਰਟ ਇਕੱਠੀ ਕਰ ਰਹੇ ਹੋ।
ਪੱਪੀ ਪਰਾਸ਼ਰ ਕੋਈ ਈਡੀ ਤੇ ਸੀਬੀਆਈ ਦਾ ਮਹਿਕਮਾ ਨਹੀਂਗਾ। ਇਹਨਾਂ ਤਰ੍ਹਾਂ ਪੈ- ਜਦੋਂ ਦਿਲ ਕਰੇ ਤੇ ਉੱਤੋਂ ਬੈਠੇ ਈਡੀ ਨੂੰ ਭੇਜ ਦੇਣਾ, ਸੀਬੀਆਈ ਦੀ ਇਨਕੁਆਰੀਆਂ ਲਾ ਦੇਣੀਆਂ। ਸਾਡੇ ਕੋਲ ਉਹ ਮਹਿਕਮੇ ਨਹੀਂ, ਸਾਡੇ ਕੋਲ ਲੋਕਤੰਤਰ ਦਾ ਮਹਿਕਮਾ ਵਾ। ਮੇਰੇ ਬ੍ਰਦਰ ਨੇ ਜੇ ਬਣਨਾ ਤਾਂ ਉਹ ਆਪਣੀ ਕਾਬਲੀਅਤ ਨਾਲ ਬਣਨਾ, ਪੱਪੀ ਪਰਾਸ਼ਰ ਪਿੱਛੇ ਨਹੀਂ ਬਣਨਾ। ਉਹਨੇ ਛੇਵੀਂ ਵਾਰ ਜਿੱਤਣਾ ਵਾ, ਜਿੱਤਿਆ ਉਹ ਤਾਂ ਉਹਨੇ ਬਣਨਾ ਵਾ। ਉਹਨਾਂ ਨੇ ਕੋਈ ਈਡੀ ਜਾਂ ਸੀਬੀਆਈ ਦੇ ਤੌਰ ਦੇ ਉੱਤੇ ਨਹੀਂ।
ਤਾਂ ਫਾਈਨਲ ਹੈ ਕਿ ਤੁਹਾਡੇ ਬ੍ਰਦਰ ਮੇਅਰ ਬਣਨ?
ਨਹੀਂ, ਮੈਂ ਤਾਂ ਤੁਹਾਨੂੰ ਕਦੋਂ ਕਹਿ ਰਿਹਾ ਫਾਈਨਲ ਆ। ਜਿਹੜਾ ਵੀ ਬਣੂਗਾ ਮੇਅਰ, ਉਹ Aam Aadmi ਪਾਰਟੀ ਦਾ ਬਣੂਗਾ ਔਰ ਜਿਹਨੂੰ ਪਾਰਟੀ ਚਾਹੂਗੀ ਉਹਨੂੰ ਬਣਾਊਗੀ।
ਤਾਂ ਤੁਸੀਂ ਇਹ ਵੀ ਇਹ ਵੀ ਇੰਸ਼ੋਰ ਕਰਦੇ ਹੋ ਕਿ ਜਿਹੜੇ ਦੂਜੀ ਪਾਰਟੀਆਂ ਤੋਂ ਲੋਕ ਤੁਹਾਨੂੰ ਸਪੋਰਟ ਕਰਨਗੇ, ਹੁਣ ਜਿਹੜਾ ਸਮਰਥਨ ਘਟਦਾ ਵਾ ਜਾਂ ਜਿੰਨੀ ਕੁ ਵੋਟ ਘਟਦੀ ਆ, ਤਾਂ ਉਹਨਾਂ ਨੂੰ ਕਿ ਬਗੈਰ ਕਿਸੇ ਲਾਲਚ ਦੇ ਵਿੱਚ ਪਾਰਟੀ ਦੇ ਵਿੱਚ ਲੈ ਕੇ ਆਇਆ ਜਾ ਰਿਹਾ, ਉਹਨਾਂ ਨੂੰ ਕੋਈ ਅਹੁਦੇ ਨਹੀਂ ਦਿੱਤੇ ਜਾਣਗੇ?
ਸਮਰਥਨ ਦੀ ਗੱਲ ਇਹ ਆ ਵੀ ਜਿਹੜਾ ਕੋਈ ਬੰਦਾ ਜੇ ਕੋਈ ਕਾਬਲ ਹੋਊਗਾ, ਉਹਨੂੰ ਦਿੱਤਾ ਵੀ ਜਾਊਗਾ। ਜੇ ਕੋਈ ਕਾਬਲ ਹੋਊਗਾ, ਲੋਕ ਕਹੂਗੇ, ਉਹਨਾਂ ਨੂੰ ਲੋਕਾਂ ਨੇ ਜਿਤਾਇਆ। ਸਾਡੀ ਪਾਰਟੀ ਹਮੇਸ਼ਾ ਸਰਵੇ ਦੇ ਉੱਤੇ ਲੋਕਾਂ ਨੂੰ ਪੁੱਛਦੀ ਆ। ਜੇ ਐਮਐਲਏ ਦੀ ਟਿਕਟ ਦਿੱਤੀ ਤਾਂ ਸਰਵੇ ਕੀਤਾ, ਜੇ ਮੈਨੂੰ ਐਮਪੀ ਲੜਾਇਆ ਤਾਂ ਸਰਵੇ ਕੀਤਾ।
ਇਹਦੇ 'ਚ ਇੱਕ ਗੱਲ ਹੋਰ ਨਿਕਲਦੀ ਆ ਗੱਲਾਂ ਦੇ ਵਿੱਚੋਂ ਗੱਲ ਕਿ ਜਿਹੜੇ ਉਮੀਦਵਾਰਾਂ ਦੇ ਖਿਲਾਫ ਤੁਸੀਂ VOTING ਛੇ ਦਿਨ ਪਹਿਲਾਂ ਵੋਟਾਂ ਮੰਗਦੇ ਰਹੇ, ਉਹਨਾਂ ਦੀਆਂ ਕਮਜ਼ੋਰੀਆਂ ਲੋਕਾਂ ਨੂੰ, ਵੋਟਰਾਂ ਨੂੰ ਦੱਸਦੇ ਰਹੇ, ਕਿ ਉਹ ਜਦੋਂ ਜਿੱਤ ਜਾਂਦੇ ਆ ਉਹਨਾਂ ਦੀ ਕਿਸ ਤਰ੍ਹਾਂ ਸਪੋਰਟ, ਮਤਲਬ ਕਿ ਉਹੀ ਬੰਦਿਆਂ ਨੂੰ ਤੁਸੀਂ ਅ, ਉਹਨਾਂ ਦੀ ਨਿੰਦਾ ਕਰਦੇ ਰਹੇ, ਆਪਣੇ ਉਮੀਦਵਾਰਾਂ ਦੇ ਹੱਕ 'ਚ ਪ੍ਰਚਾਰ ਕਰਦੇ ਰਹੇ, ਹੁਣ ਉਹਨਾਂ ਦੀ ਸਪੋਰਟ ਲੈ ਲੈਣ ਨੂੰ ਜਿਹੜੇ ਆ ਤੁਸੀਂ ਤਿਆਰ ਬੈਠੇ ਹੋ।
ਤੁਸੀਂ ਤਾਂ ਪਹਿਲਾਂ ਵਿਰੋਧੀਆਂ ਦਾ ਦੱਸ ਦਿਓ ਵੀ ਉਹਨਾਂ ਨੇ ਕਿੰਨੀਆਂ ਪਾਰਟੀਆਂ ਬਦਲ ਕੇ ਜਿਹੜੀਆਂ ਹੁਣ ਗੱਲਾਂ ਕਰਦੇ ਆ ਵਿਰੋਧੀ, ਉਹ ਕਿਹੜੀ ਪਾਰਟੀ ਚੋਂ ਜਾ ਕੇ ਉਹ ਪਹਿਲਾਂ ਉਸ ਪਾਰਟੀ ਲਈ ਕੀ ਫੁੱਲ ਬਰਸਾਉਂਦੇ ਸੀ?
ਹੂੰ।
ਪਹਿਲਾਂ ਉਹ ਵੀ ਉਸ ਪਾਰਟੀ ਲਈ ਉਹਦੀਆਂ ਮੁਖਾਲਫਤਾਂ ਹੀ ਕਰਦੇ ਸੀ। ਭਾਜਪਾ ਕਿੰਨੀ ਕੁ ਚੰਗੀ ਸੀ।
ਇਹ ਰਵ- ਇਹ ਰਵਨੀਤ ਬਿੱਟੂ ਦਾ ਬਿਆਨ ਨਹੀਂ ਮੈਂ ਕਹਿ ਰਿਹਾ, ਇਹ ਵਿਰੋਧੀ ਜਿਹੜੇ ਲੋਕ ਆਮ ਸ਼ਹਿਰ ਦੀਆਂ ਚਰਚਾ ਵਿੱਚ ਹੈ।
ਮੈਂ ਬਿੱਟੂ ਦਾ ਨਾਮ ਮੈਂ ਮੈਂ ਬਿੱਟੂ ਦਾ ਨਾਮ ਨਹੀਂ ਲਿਆ, ਤੁਸੀਂ ਵਿਰੋਧੀਆਂ ਦੀ ਗੱਲ ਕੀਤੀ ਆ।
ਹਾਂ, ਵਿਰੋਧੀਆਂ ਦੀ।
ਮੈਂ ਬਿੱਟੂ ਦਾ ਤਾਂ ਨਾਮ ਹੀ ਨਹੀਂ ਲਿਆ, ਤੁਸੀਂ ਤਾਂ ਬਿੱਟੂ ਦਾ ਨਾਮ ਆਪੇ ਹੀ ਲਈ ਜਾਂਦੇ ਹੋ, ਮੈਂ ਨਹੀਂ ਲਿਆ।
ਬਿਲਕੁਲ। ਤੁਸੀਂ ਪਾਰਟੀ ਬਦਲਣ ਦੀ ਗੱਲ।
ਮੈਂ ਪਾਰਟੀ ਬਦਲਣ, ਇਕੱਲੇ ਬਿੱਟੂ ਨੇ ਥੋੜਾ ਬਦਲੀ ਆ, ਹੋਰਾਂ ਨੇ ਵੀ ਬਦਲੀਆਂ ਨੇ ਪਾਰਟੀਆਂ।
ਬਿਲਕੁਲ, ਬਿਲਕੁਲ, ਬਿਲਕੁਲ।
ਜਿਨ੍ਹਾਂ ਨੇ ਪਾਰਟੀਆਂ ਬਦਲੀਆਂ ਨੇ, ਜਿਨ੍ਹਾਂ ਦਾ ਲੋਕਾਂ ਦੇ ਉੱਤੇ ਵਿਸ਼ਵਾਸ ਹੈਗਾ ਵਾ, ਉਹ ਲੋਕ ਜਦੋਂ ਕਹਿੰਦੇ ਆ ਵੀ ਸਾਡਾ ਬੰਦਾ ਜੇ ਤੁਹਾਡੇ ਕੋਲ ਆਉਂਦਾ, ਅਸੀਂ ਇਹਨੂੰ ਸਪੋਰਟ ਕਰਕੇ ਜਿਤਾਇਆ, ਜੇ ਇਹਦੇ ਚ ਕਾਬਲੀਅਤ ਸਮਝਦੇ ਹੋ, ਇਹਨੂੰ ਇਹਦਾ ਬਣਦਾ ਮਾਨ ਸਨਮਾਨ ਦੇ ਦਿਓ, ਉਹਨੂੰ ਦਾਂਗੇ ਮਾਨ ਸਨਮਾਨ, ਉਹਦੇ ਚ ਕੀ ਗੱਲ ਆ?
ਤਾਂ ਮੇਅਰ ਬਣਾਉਣ ਜਾ ਰਹੇ ਹੋ, ਜਲਦ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਲੁਧਿਆਣੇ ਨੂੰ ਮੇਅਰ ਮਿਲੇਗਾ?
ਮਿਲੂਗਾ, ਵਧੀਆ ਮੇਅਰ ਮਿਲੂਗਾ ਔਰ ਲੁਧਿਆਣੇ ਨੂੰ ਸਮਾਰਟ ਸਿਟੀ ਦੇ ਵਿੱਚ ਲਿਆਉਣਾ। ਪਹਿਲਾਂ ਕਾਗਜ਼ਾਂ 'ਚ ਸੀ, ਹੁਣ ਸਮਾਰਟ ਸਿਟੀ ਬਣਾ ਕੇ ਦਿਖਾਉਣਾ। ਧੰਨਵਾਦ।
ਜੀ ਬਿਲਕੁਲ, ਇਹ ਸੀਗੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ, ਜਿਹੜੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਜਿਹੜਾ ਵਾ ਬੇਬਾਕੀ ਦੇ ਨਾਲ ਆਪਣੀ ਰਾਏ ਰੱਖਦੇ ਹੋਏ ਨਜ਼ਰ ਆ ਰਹੇ ਨੇ ਤੇ ਵਿਰੋਧੀਆਂ ਦੇ ਵੱਲੋਂ ਚੁੱਕੇ ਜਾ ਰਹੇ ਸਵਾਲਾਂ ਦਾ ਵੀ ਉਹਨਾਂ ਦੇ ਵੱਲੋਂ ਜਵਾਬ ਦਿੱਤਾ ਜਾ ਰਿਹਾ ਤੇ ਕਿਹਾ ਕਿ ਜਲਦ ਲੁਧਿਆਣਾ ਨੂੰ ਵਧੀਆ ਮੇਅਰ ਦੇਣ ਜਾ ਰਹੇ ਆ ਆਮ ਆਦਮੀ ਪਾਰਟੀ, ਤੇ ਜੋ ਸਮਾਰਟ ਸਿਟੀ ਪਹਿਲਾਂ ਕਾਗਜ਼ਾਂ ਦੇ ਵਿੱਚ ਸੀਗੀ, ਹੁਣ ਲੁਧਿਆਣਾ ਨੂੰ ਸਹੀ ਮਾਇਨੇ ਦੇ ਵਿੱਚ ਸਮਾਰਟ ਸਿਟੀ ਬਣਾਵਾਂਗੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਲ, charcha tv, ਲੁਧਿਆਣਾ।